अज एक ऐसे शायर एक ऐसे कवि ऐसे गजल को की याद के आपे हुए जिन्होंने पंजाबी कविता ਨੂੰ ਇੱਕ ਨਾਮ ਰੂਪ ਦਿੱਤਾ جناب ਸ਼ਰਕੁਲਾਸੀ ਸੁਰੀਤ ਪਾਤਰ ਸਾਹਿਬ ਪਤਾ ਨਹੀਂ ਕਿੰਨੀਆਂ ਪਾਸ਼ਾਵਾਂ ਦੇ ਵਿੱਚ ਉਹਨਾਂ ਦੀਆਂ ਕਵਤਾਵਾਂ ਜਿਹੜੀਆਂ ਉਹਨਾਂ ਦਾ ਅਨੁਵਾਦ ਹੋਇਆ ਮંચ ਤੇ ਮੌਜੂਦ ਸਰਜੀ ਸਵੀ ਜੀ ਬੀਸੀ ਸਾਹਿਬ ਜਫਰ ਸਾਹਿਬ ਗਰੀਵਾਲ ਸਾਹਿਬ ਔਰ ਪਤਰ ਸਾਹਿਬ ਦੀ ਧਰਮ ਪਤਨੀ ਭਪਿੰਦਰ कौर ਜੀ ਉਹਨਾਂ ਦੇ ਬ੍ਰਦਰ ਬੈਠੇ ਨੇ ਸਾਹਮਣੇ ਪਤਰ ਸਾਹਿਬ ਨਾਲ ਮੇਰਾ ਬੜਾ ਪਿਆਰ ਸੀ ਜਦੋਂ ਮੈਂ ਖੇਤਰ ਚ ਆਇਆ 93 ਕਿਲੋ ਤਾਂ ਲੁਧਿਆਣਾ ਆਉਣਾ ਜਾਣਾ ਹੋਇਆ ਤਾਂ ਲੱਕੀਲੀ ਦੀ ਆਸ਼ਾ ਕੁੜੀ ਰਹਿੰਦੇ ਮੈਂ ਨਾਲ ਹੀ ਅੰਦਰਸ਼ ਕਲੋਨੀ ਸੀ ਬਿਲਕੁਲ ਹਾਰਡਲੀ 100 200 ਮੀਟਰ ਤੇ ਆਪ ਫਾਸਲੇ ਤੇ ਸੀ ਰਹਿੰਦੇ ਸੀ ਤੇ ਮੇਲਜੋਲ ਹੋ ਜਾਂਦਾ ਸੀ ਪਰਦੇ ਤਾਂ ਕਾਲਜ ਵਿੱਚ ਉਹਨਾਂ ਨੂੰ ਰਏ ਆ ਪਹਿਲਾਂ ਤੋਂ ਹੀ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਥਾਵਾਂ ਤੇ ਇਕੱਠੇ ਵੀ ਹੋਏ ਸਾਹਿਤਿਕ ਜਾਂ ਸੱਭਿਆਚਾਰਕ ਮੇਲਿਆਂ 'ਚ ਹਨ ਪ੍ਰੋਫੈਸਰ ਮੋਨ ਸਿੰਘ ਯਾਦਗਾਰੀ ਮੇਲਾ ਹੋਵੇ ਜਹੂਰ ਸਾਹਿਤਿਕ ਲੋਕ ਜਿਹੜੇ ਇਕੱਠੇ ਹੁੰਦੇ ਸੀ ਕਿਉਂਕਿ ਪਾਤਰਸਾ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਸੀ ਕਿ ਵਿਅੰਗ ਦੇ ਵਿੱਚ ਪੰਜਾਬੀ ਦੇ ਵਿੱਚ ਜਿਹੜਾ ਵਿਅੰਗ ਜਿਹੜਾ ਸ਼ੁਰੂ ਕੀਤਾ ਸੀ ਉਹਦੇ ਲਈ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਰਹਿੰਦੇ ਸੀ ਮੈਨੂੰ ਹੌਸਲਾ ਵਧਾਉਂਦੇ ਰਹਿੰਦੇ ਸੀ ਤੇ ਮੈਨੂੰ ਨਮੀ ਬਹੁਤ ਸਾਰੀਆਂ ਕਵਿਤਾਵਾਂ ਕੋਟ ਕਰਦਾ ਰਹਿਣਾ ਅੱਜ ਵੀ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦੇ ਆ ਸੁਣਦੇ ਆ ਸੁੱਕ ਗਏ ਆਖੋ ਉਹਨਾਂ ਨੂੰ ਆਪਣੇ ਘਰੀ ਜਾਣਾ ਕਿ ਕਦੋਂ ਤੱਕ ਇੱਥੇ ਖੜੇ ਰਹਿਣਗੇ ਇਹ ਵੀ ਸ਼ਾਇਦ ਮੇਰਾ ਆਪਣਾ ਵਹਿਮ ਹੈ ਕਿ ਕੋਈ ਦੀਵਾ ਜਗੇਗਾ ਮੇਰੀ ਕਬਰ ਤੇ ਜੇ ਹਵਾ ਹੀ ਰਹੀ ਤਾਂ ਕਬਰ ਉੱਤੇ ਤਾਂ ਕਿ ਸਭ ਘਰਾਂ 'ਚ ਵੀ ਦੀਵੇ ਬੁਝੇ ਰਹਿਣਗੇ ਕੁਝ ਕਿਹਾ ਤਾਂ ਹਨੇ ਰਾਜਰੇ ਗੱਕੇ ਮੈਂ ਚੁੱਪ ਰਿਹਾ ਤਾਂ ਸ਼ਮਾਨਦਾਨ ਕੀ ਕਹਿਣਗੇ ਮੈਂ ਕੋਈ ਕਵਿਤਾ ਜਿਹੜੀ ਹੈ ਉਹ ਬਹੁਤ ਛੋਟੇ ਲਫ਼ਜ਼ਾਂ ਚ ਬਹੁਤ ਘੱਟ ਲਫ਼ਜ਼ਾਂ ਚ ਬਹੁਤ ਵੱਡੀਆਂ ਗੱਲਾਂ ਬਹੁਤ ਵੱਡੀਆਂ ਚਿੰਤਾਵਾਂ ਪ੍ਰਗਟ ਕਰ ਦਿੰਦੀ ਹੈ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ ਅਸੀਂ ਇਸ ਕੱਲ ਮਾਣ ਕਰ ਸਕਦੇ ਆ ਪੰਜਾਬੀ ਹੋਣ ਦੇ ਨਾਤੇ ਕਿ ਜੇ ਅੰਗਰੇਜ਼ੀ ਕੋਲੇ ਕੀਟਸ ਵਰਗੇ ਕਵੀ ਸੀ ਤਾਂ ਸਾਡੇ ਕੋਲੇ ਪਾਤਰ ਸੀ ਬੜੇ ਵਿਦਵਾਨ ਬੈਠੇ ਐ ਸਾਹਮਣੇ ਮੇਰੇ ਯੂਨੀਵਰਸਿਟੀ ਦੇ ਪ੍ਰੋਫੈਸਰ ਸਾਹਿਬਾਨ ਬੈਠੇ ਐ ਜਿਨ੍ਹਾਂ ਨੇ ਪਾਤਰ ਸਾਹਿਬ ਨੂੰ ਪੜ੍ਹਿਆ ਵੀ ਹੋ ਪੜਾਇਆ ਵੀ ਹੋ ਆਉਣ ਵਾਲੇ ਨਵੀਂ ਪੀੜੀ ਦੇ ਕਵੀ ਵੀ ਬੈਠੇ ਐ ਜਿਨ੍ਹਾਂ ਨੇ ਲਿਖਣਾ ਹੈ ਜੀ ਬਾਤ ਕੋਈ ਕਿਤੋਂ ਨਾ ਕਿਤੋਂ ਤਾਂ ਫਿਰ ਜਿਹੜੀ ਚਿੰਗਾਰੀ ਭੜਕਦੀ ਹੋਈ ਹੈ ਨਾ ਕਿਤੋਂ ਨਾ ਕਿਤੋਂ ਕਿਸੇ ਦੀ ਵੀ ਤਸੱਦ ਲੈਣੀ ਪੈਂਦੀ ਹੈ ਸੋ ਮੈਂ ਬਹੁਤ ਇਸ ਮਾਮਲੇ 'ਚ ਪਾਤਰ ਸਾਹਿਬ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਪਾਤਰ ਸਾਹਿਬ ਮੈਂ ਕਿਹਾ ਜੀ ਮੈਂ ਵੀ ਕਵਿਤਾ ਕਿਉਂਕਿ ਮੈਨੂੰ ਸੀ ਕਿ ਮੈਂ ਵੀ ਲਿਖ ਸਕਦਾ ਕਿਉਂਕਿ ਜਦੋਂ ਤੁਹਾਡੇ ਰੋਲ ਮਾਡਲ ਪਾਤਰ ਸਾਹਿਬ ਵਰਗੇ ਹੋਣ ਫਿਰ ਤੁਹਾਨੂੰ ਆਪਣੇ ਆਪ ਅੰਦਰੋਂ ਕੁਝ ਨਾ ਕੁਝ ਔਰਦਨ ਪੰਜਾਬੀ ਚ ਕਹਿ ਲਈ ਤਾਂ। ਮੈਂ ਅੰਦਰ ਨੂੰ ਇੱਕ ਕਵਿਤਾ ਸੁਣਾਈ ਆਪਣੀ ਲਿਖ ਕੇ ਬੜੀ ਹਿੰਮਤ ਦੀ ਗੱਲ ਹੈ ਕਿ ਪਾਤਰ ਸਾਹਿਬ ਨੂੰ ਕਵਿਤਾ ਸੁਣਾਉਣੀ ਪਰ ਮੈਂ ਹਿੰਮਤ ਕਰ ਲਈ। ਮੈਂ ਕਿਹਾ ਜੀ ਸੌਖਾ ਜਿਹਾ ਲਿਖਿਆ ਲਫ਼ਜ਼ ਜਿੰਨੇ ਮੇਰੇ ਕੋਲ ਹੈਗੇ ਨੇ ਮੈਂ ਸੁਣਾਉਣੇ ਚਾਹਨਾ। ਕਵਿਤਾ ਦਾ ਨਾਮ ਹੈ ਪੱਗ। ਅੱਜ ਮੈਂ ਸ਼ੇਅਰ ਕਰਨੀ ਚਾਹੂੰਗਾ ਉਹ। ਹਾਂ, ਇੱਕ ਕિસ્ਸਾ ਹੈ ਪਰਸੋਂ ਰਾਤ ਦਾ। ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਆਪਣੇ ਬਾਪੂ ਦੀ ਪੱਗ ਨਾਲ ਗੱਲਬਾਤ ਦਾ। हां एक किस्सा है परसों रात दा जबो मेनू मौका मिल गया सी मेरे बापू दी पग नाल गल बात दा परसों बापू टूड़ी ਢੋਣ ਗਿਆ ਸੀ ਘਰ ਆ ਕੇ ਪੱਗ ਲਾ ਕੇ ਣਾਉਣ ਗਿਆ ਸੀ ਮੈਂ ਪੱਗ ਨੂੰ ਕਿਹਾ ਤੂੰ ਤਾਂ बापू दी ਸਰਦਾਰੀ ਹੈਂ ਜਾਨ ਤੋਂ ਵੱਧ ਪਿਆਰੀ ਹੈਂ ਧੀਆ ਦੀ ਇੱਜ਼ਤ ਤੇ ਪੁੱਤਾਂ ਦੀ ਓਡਾਰੀ ਹੈਂ ਪਰ ਪਿਛਲੇ ਕੁਝ ਦਿਨਾਂ ਤੋਂ ਲੱਗਦਾ ਕੋਈ ਬਾਜ਼ੀ ਹਾਰੀ ਐ ਹੋਂ ਕਾ ਜਪੜ ਕੇ ਪੱਗ ਬੋਲੀ ਉਹਨੇ ਸਮਾਜ ਦੇ ਤਾਣੇ ਬਾਣੇ ਦੀ ਪਰਤ ਫੋਲੀ ਸੂਹੇ ਵਿੱਚ ਈਰੇ ਵਾਲਿਆ ਮੈਂ ਕਹਿੰਨੀ ਆ ਜਿੰਨਾ ਪੁੱਤਾਂ ਦੀ ਮੈਂ ਉਡਾਰੀ ਆ ਅੱਜਕੱਲ ਉਹਨਾਂ ਹੱਥੀਂ ਤਾਂ ਟਹਿਨੀ ਆ ਹੁਤਾ ਬਸ ਇੱਕ ਮਜਬੂਰੀ ਨੂੰ ਤੁਹਾਡੇ ਬਾਪੂਆਂ ਦੇ ਸਿਰ ਤੇ ਬੈਣੀ ਆ ਜਿੰਨਾ ਧੀਾਂ ਦੀ ਮੈਂ ਇੱਜ਼ਤਾਂ ਉਹਨਾਂ ਦੇ ਵਿਆਹ ਵੇਲੇ ਜਾਂ ਦਾਜ ਵੇਲੇ ਮੈਨੂੰ ਪੁੱਛੋ ਕਿਹਦੇ ਕਿਹਦੇ ਪੈਰੀਂ ਪੈਨੀ। ਜਿੰਨੇ ਸਿਵਿਆਂ ਚ ਬਰਦੀ ਅੱਗ ਚੰਗੀ ਨਹੀਂ ਲੱਗਦੀ। ਉਵੇਂ ਮੈਨੂੰ ਇਹ ਮਜਬੂਰ ਪੱਗ ਚੰਗੀ ਨਹੀਂ ਲੱਗਦੀ। ਇਹ ਬਰੀਆਂ ਇਹ ਦਾਜ ਇਹ ਰੀਤੀਆਂ ਇਹ ਰਿਵਾਜ ਹਰ ਰੋਜ਼ ਪਤਾ ਨਹੀਂ ਕਿੰਨੀਆਂ ਪੱਗਾਂ ਰੋਲਦੇ ਨੇ। ਸਮਝ ਨਹੀਂ ਆਉਂਦੀ ਕਿਉਂ ਲੋਕ ਇੱਕ ਦੂਜਿਆਂ ਦੇ ਸਿਵਿਆਂ ਦੀਆਂ ਆਗਾਂ ਫਰੋਲਦੇ ਨੇ। ਹਾਂ ਇਹ ਕિસ્ਸਾ ਹੈ ਪਰसों ਰਾਤ ਦਾ। ਜਦੋਂ ਮੈਨੂੰ ਮੌਕਾ ਮਿਲ ਗਿਆ ਸੀ ਮੇਰੇ ਬਾਪੂ ਦੀ ਪੱਗ ਨਾਲ ਗੱਲ ਕਰਦਾ ਤਾਂ ਪੱਤਰ ਸਾਹਿਬ ਨੇ ਕਹਿੰਦੇ ਯਾਰ ਭਗਵਾਨ ਤੱਕ ਮਤਲਬ ਕੀ ਕੀ ਲਈ ਫਿਰਦਾ ਮੈਂ ਕਿਹਾ ਜੀ ਮੈਂ ਤਾਂ ਵੈਸੇ ਕਲਮ ਜੀ ਚਲਾਈ ਸੀ ਨਹੀਂ ਐਨੇ ਸੌਖੇ ਲਫ਼ਜ਼ਾਂ 'ਚ ਇੱਕ ਇਹ ਵੀ ਮਤਲਬ ਉਹਨਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਬਾਅਦ ਫਿਰ ਮੈਂ ਕਾਫੀ ਕਵਿਤਾਵਾਂ ਲਿਖੀਆਂ ਇਹ ਰੂਪ ਸ਼ਾਇਦ ਬਹੁਤ ਸਾਰੇ ਘੱਟ ਲੋਕਾਂ ਨੇ ਦੇਖਿਆ ਹੋਵੇਗਾ ਮੇਰਾ ਤੇ ਆਉਣ ਵਾਲੇ ਦਿਨਾਂ ਚ ਕੋਸ਼ਿਸ਼ ਕਰਾਂਗੇ ਕਿ ਇਹਨੂੰ ਕਿਤਾਬ ਦੇ ਰੂਪ ਚ ਜਾਂ ਈ-ਬੁੱਕ ਦੇ ਰੂਪ ਚ ਕਿਵੇਂ ਵੀ ਮੈਂ ਆਜੀ ਸੋ ਕਿਉਂਕਿ ਸੁਰੀਦ ਪਾਤਰ ਸਾਹਿਬ ਦੀ ਇੱਕ ਜਿਹੜੀ ਖਾਸ ਸ਼ੈਲੀ ਸੀ ਵੀ ਲਿਖਣ ਦੀ ਉਹਦੇ ਚ ਵਿਅੰਗ ਵੀ ਸੀ ਉਹਦੇ ਚ ਲਾਂਬੇ ਵੀ ਸੀ ਚਿੰਤਾਵਾਂ ਵੀ ਸੀ ਔਰ ਉਹਦੇ ਚ ਇਹ ਵੀ ਸੀ ਕਿ ਸੈਲਫ ਕੌਨਫੀਡੈਂਸ ਵੀ ਸੀ ਮੈਂ ਰਾਹਾਂ ਤੇ ਤੁਰਦਾ ਨਹੀਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਯੁੱਗਾਂ ਯੁੱਗਾਂ ਤੋਂ ਆਉਂਦੇ ਕਾਫਲੇ ਇਸ ਗੱਲ ਦਾ ਗਵਾਹ ਬਣਦੇ ਹਮੇਸ਼ਾ ਸੋਚਿਆ ਬਣিয়ে ਲੋਕਾਂ ਦੇ ਪਿਆਰ ਦੇ ਪਾਤਰ ਕਦੇ ਵੀ ਨਹੀਂ ਸੋਚਿਆ ਆਉ ਬਣਦੇ ਜਾਂ ਆ ਬਣਦੇ ਸੋ ਆਹ ਦੇ ਚੱਕਰਾਂ 'ਚ ਤਾਂ ਹੈ ਹੀ ਨਹੀਂ ਸੀ ਉਹ ਬਹੁਤ ਕੁਝ ਸਿੱਖਣ ਨੂੰ ਉਹਨਾਂ ਦੀ ਕਵਤਾਵਾਂ 'ਚੋਂ ਮਿਲਿਆ ਔਰ ਮੈਨੂੰ ਯਾਦ ਹੈ ਜਦੋਂ ਮੈਂ ਰਾਜਨੀਤੀ 'ਚ ਆ ਗਿਆ ਤੇ ਬਤੌਰ ਮੁੱਖ ਮੰਤਰੀ ਪੰਜਾਬੀਆਂ ਨੇ ਮੇਰੀ ਜ਼ਿੰਮੇਵਾਰੀ ਲਈ ਤਾਂ ਪਾਤਰ ਸਾਹਿਬ ਨੇ ਪੰਜਾਬੀ ਟ੍ਰਿਬਿਊਨ 'ਚ ਇੱਕ ਮਾਪੂਰਨ ਪੂਰਨ ਪੋਤਕ ਮੇਰੇ ਪੁੱਤ ਦਾ ਬਾਗ ਬਿਰਾਨ ਹੋਇਆ ਹਾਂਜੀ ਆ ਉਹ ਲਿਖਿਆ ਸੀ ਉਹਨਾਂ ਨੇ ਮੈਨੂੰ ਬੜਾ ਮੈਨੂੰ ਬੜਾ ਮੈਨੂੰ ਬਹੁਤ ਮਹਿਪਾਪ ਹੋਇਆ ਉਸ ਗੱਲ ਸੁਣ ਕੇ ਉਹ ਲੇਖ ਪੜ੍ਹ ਕੇ ਤੇ ਦੁਨੀਆ ਤੇ ਜਾਣ ਤੋਂ ਤੱਕ ਕੁਝ ਦਿਨ ਪਹਿਲਾਂ ਹੀ ਸਵੀ ਜੀ ਪਾਤਰ ਸਾਹਿਬ ਜਿਹੜਾ ਬੀਸੀ ਸਾਹਿਬ ਤੁਸੀਂ ਗੱਲ ਕਰਦੇ ਸੀ AI ਬਾਰੇ ਆਇਆ ਵੀ ਸੀ ਗੱਲ ਮੈਨੂੰ ਮਿਲਣਾ ਆਇਆ ਸੀ ਕਿ ਪਾਤਰ ਸਾਹਿਬ ਕਰੇ ਤੇ ਅਗਲੇ ਦਿਨ ਹੀ ਅਸੀਂ ਏਸ਼ਤਿਆਰ ਜਿਹੜਾ ਪੰਜਾਬੀ ਭਾਸ਼ਾ ਦੇ ਵਿੱਚ ਸੀਗਾ 21 ਫਰਵਰੀ ਸੀ ਨਾ ਹਾਂਜੀ ਤੇ ਅਗਲੇ ਦਿਨ ਹੀ ਅਸੀਂ ਕਿਹਾ ਸਾਰੇ ਖਬਰਾਂ ਚ ਪੂਰੇ ਪੂਰੇ ਦੇਸ਼ ਦੇ ਖਬਰਾਂ ਚ ਪੰਜਾਬੀ ਭਾਸ਼ਾ ਦਾ ਦਿਨ ਹੈ ਉਹ ਸਾਰੇ ਖਬਰਾਂ ਚ ਜਣਾ ਚਾਹੀਦਾ ਹੈ ਕਿ ਪੰਜਾਬੀ ਭਾਸ਼ਾ ਦਾ ਦਿਨ ਹੈ ਪੰਜਾਬੀ ਕੋਈ ਛੋਟੀ ਮੋਟੀ ਬੋਲੀ ਨਹੀਂ ਹੈ ਇਹ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਬਸਦੇ ਆ ਸੋ ਸਾਡੇ ਕੋਲੇ ਸ਼ਾਇਰ ਫਕੀਰ ਸੰਤ ਗੀਤਕਾਰ ਸਿੰਗਰ ਸਾਡੇ ਕੋਲੇ ਜਿੰਨਾ ਪੰਜਾਬੀ ਦਾ ਜਿਹੜਾ ਵਿਰਸਾ ਇਸ ਵਕਤ ਫੇਮਸ ਹੈ ਉਹਨਾਂ ਹੋਰ ਕੋਈ ਨਹੀਂ ਕੋਈ ਵੀ ਹੈ ਬਾਲੀਵੁੱਡ ਵਾਲੇ ਵੀ ਜਿੰਨਾ ਚਿਰ ਕੋਈ ਪੰਜਾਬੀ ਟੋਨ ਦਾ ਗਾਣਾ ਨਹੀਂ ਹੈਗਾ ਉਹ ਆਪਣੇ 뮤직 ਨੂੰ ਸਿਕਿਉਰ ਨਹੀਂ ਮੰਨਦੇ ਵੀ ਪੰਜਾਬੀ ਕਿਉਂਕਿ ਪੰਜਾਬੀ ਬੈਠਿਆ ਸਾਰੀ ਦੁਨੀਆ 'ਚ ਸੋ ਮਾਮੂਲੀ ਕਿਸੇ ਮੈਕਨਿਕ ਬਾਕੀ ਪਛਾਣਾ ਵੀ ਸਿੱਖੋ ਪਰ ਮਾਮੂਲੀ ਦੀ ਕੀਮਤ ਤੇ ਨਾ ਸਿੱਖੋ ਕਿ ਕਈ ਵਾਰੀ ਕੁਝ ਐਨ ਆਰ ਆਈ ਦੋਸਤ ਮਿੱਤਰ ਆਉਂਦੇ ਨੇ ਤਾਂ ਪੁੱਛਦੇ ਆ ਪੰਜਾਬੀ ਬੋਲਣ ਦਾ ਬੱਚਾ ਸਮਝ ਲੈਂਦਾ ਈ ਬੋਲ ਦਿੰਦਾ ਮੈਂ ਕਹਾਂ ਵੀ ਜੇ ਸਮਝ ਲੈਂਦਾ ਤਾਂ ਮੈਂ ਬੋਲ ਵੀ ਸਕਦਾ ਕਰੇ ਜਵਾਬ ਅੰਗਰੇਜ਼ੀ ਚ ਦਿੰਦਾ ਮੈਂ ਕਿ ਤੁਸੀਂ ਪੰਜਾਬੀ ਜਵਾਬ ਦੇਣੋਂ ਹਟਜੋ ਨਾ ਤੁਸੀਂ ਵੀ ਸਮਝਣੋਂ ਹਟਜੋ ਵੀ ਮੈਨੂੰ ਤਾਂ ਸਮਝ ਨਹੀਂ ਆਈ ਅੰਗਰੇਜ਼ੀ ਆਪ ਵੀ ਬੋਲੂਗਾ ਮਜਬੂਰੀ ਚ ਸੋ ਇਹ ਆਪਣੇ ਪਤਾ ਨਹੀਂ ਕਿਉਂ ਆਪਣੇ ਪਹਿਲੀ ਜਾਂ ਤਾਂ 200 ਸਾਲੋਂ ਰਾਜ ਕਰਕੇ ਆਪਣੇ ਤੇ ਸਾਈਕੀ ਦੇ ਵਿੱਚ ਆਪਣੇ ਆ ਗਿਆ ਵੀ ਸ਼ਾਇਦ ਅੰਗਰੇਜ਼ੀ ਬੋਲਣ ਵਾਲਾ ਸੀ ਕੋਈ ਬਹੁਤ ਹੀ ਵੱਡੇ ਜਾਂ ਵਿਦਵਾਨ ਮੰਨੇ ਜਾਂਦੇ ਆ ਰਸੂਲ ਹਮਜ਼ਾ ਤੋਂ ਉਹਨੇ ਲਿਖਿਆ ਮੇਰਾ ਦਾਗਿਸਤਾਨ ਚ ਕਹਿੰਦਾ ਜੀ ਇੱਕ ਅੰਗਰੇਜ਼ ਮੇਰੇ ਮੂਰੇ ਅੰਗਰੇਜ਼ੀ ਬੋਲ ਰਿਹਾ ਮੈਂ ਆਪਣੀ ਦਾਗਿਸਤਾਨ ਦੀ ਭਾਸ਼ਾ ਦਾਗੀ ਬੋਲ ਰਿਹਾ ਤਾਂ ਮੈਨੂੰ ਹੀ ਅਨਪੜ ਜਾਂ ਮੈਨੂੰ ਹੀ ਜਿਹੜਾ ਉਹ ਕਿਉਂ ਕਿਹਾ ਜਾ ਰਿਹਾ ਕਿ ਮੈਂ ਘੱਟ ਨੌਲੇਜ ਹੈ ਮੈਨੂੰ ਜਦ ਕਿ ਮੈਂ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਉਹ ਵੀ ਆਪਣੀ ਮਾਂ ਬੋਲੀ ਬੋਲ ਰਿਹਾ ਸੋ ਮਾਂ ਮਾਂ ਚ ਤਾਂ ਨਹੀਂ ਕੋਈ ਫਰਕ ਹੁੰਦਾ ਨਾ ਮਾਂ ਤਾਂ ਮਾਂ ਹੀ ਹੈ ਸੋ ਇਸ ਕਰਕੇ ਆਪਾਂ ਪਤਾ ਨਹੀਂ ਕਿਉਂ ਇਦਾਂ ਆਟੋ ਲੈਂਗੁਏਜ ਮੋਡ ਤੇ ਲੱਗੇ ਹੋਏ ਆ ਆਪਾਂ ਪੰਜਾਬੀ ਜਿਹੜੇ ਆ ਚਿੰੰਡੀਪੁਰੇ ਜਾਵਾਂਗੇ ਦਿੱਲੀ ਨੂੰ ਗੱਡੀ 'ਚ ਗੱਲਾਂ ਕਰਦੇ ਪੰਜਾਬੀ ਹੀ ਜਾਂਦੇ ਆ ਜਦੋਂ ਅੰਬਾਲਾ ਚਲੇ ਗਏ ਆਪੀ ਹਿੰਦੀ 'ਚ ਹੋ ਜਾਂਦੀ ਪਤਾ ਨਹੀਂ ਕਿ ਮੈਂ ਮਤਲਬ ਸਾਨੂੰ ਐ ਲੱਗਦਾ ਵੀ ਇੱਥੇ ਹਿੰਦੀ ਚੱਲੂਗੀ ਹੁਣ ਰਿਕਸ਼ੀ ਵਾਲੇ ਨੂੰ ਕਹ ਕਹਨੇ ਭయ్యా ਇਤਨੇ ਪੈਸੇ ਉਹ ਕਹਿੰਦਾ 10 ਰੁਪਏ ਦਿਓ ਖੜਾ ਛੱਡੂ ਸਰਦਾਰ ਜੀ ਉਹ ਮੂਰੂ ਪ ਜਾ ਕੇ ਬੋਲੀ ਜਾਂਦਾ ਹੁੰਦਾ ਜੀ ਸਾਨੂੰ ਪਤਾ ਨਹੀਂ ਕਿਉਂ ਆਇ ਲੱਗਦਾ ਵੀ ਸਾਡੀ ਭਾਸ਼ਾ ਜਿਹੜੀ ਆ ਉਹ ਘੱਟ ਫੈਲੀ ਹੋਈ ਹੈ ਜਾਂ ਇਹ ਸਮਝ ਨਹੀਂ ਆਉਂਦੀ ਕਿਸੇ ਨੂੰ ਹੁਣ ਤਾਂ ਜਿੱਥੇ ਮਰਜੀ ਤੁਸੀਂ ਜਾਉਂਗੇ ਪੰਜਾਬੀ ਤੁਹਾਨੂੰ ਅਫਸਰ ਮਿਲਣਗੇ ਪੰਜਾਬੀ ਚ ਤੁਹਾਨੂੰ ਬੋਰਡ ਮਿਲਣਗੇ ਪੰਜਾਬੀ ਚ ਤੁਹਾਨੂੰ ਜਿਹੜਾ ਸਾਹਿਤ ਮਿਲੂਗਾ ਸਾਰਾ ਕੁਝ AI ਤੇ ਅਸੀਂ ਪੰਜਾਬੀ ਵਾਲਾ ਕਰ ਰਹੇ ਹਾਂ AI ਤੇ ਪੰਜਾਬੀ ਮਿਲੂਗਾ ਤੇ ਉਹਨੂੰ ਸਾਰਾ ਸਭੀ ਸਾਹਿਬ ਜਫਰ ਸਾਹਿਬ ਸਾਰੇ ਲੱਗੇ ਹੋਏ ਨੇ ਕਿ ਉਹ ਸਾਰਾ ਜਿਹੜਾ ਉਹਨੂੰ ਕੋਈ ਡਾਟਾ ਨਹੀਂ ਹੈਗਾ ਸੀਗਾ ਅਸਲ 'ਚ ਸਾਰਾ ਅਸੀਂ ਡਾਟਾ ਉਹਨਾਂ ਨੂੰ ਦੇਵਾਂਗੇ ਤੇ ਅਸੀਂ ਕਿਸੇ ਗੱਲੋਂ ਟੈਕਨੋ ਟੈਕਨੋਲੋਜੀ ਪੱਖੋਂ ਵੀ ਕਿਸੇ ਪੱਖੋਂ ਅਸੀਂ ਆਪਣੇ ਭਾਸ਼ਾ ਨੂੰ ਜਿਹੜੀ ਆਪਣੇ ਬੋਲੀ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ ਜਦੋਂ ਚਾਰਜ ਸੰਭਾਲਿਆ ਮੁੱਖ ਮੰਤਰੀ ਤੌਰ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਗਏ ਉਦੋਂ ਰੋਣ ਹੀ ਲੱਗ ਗਿਆ ਕਹਿੰਦੇ ਸਾਡੇ ਕੋਲ ਪੈਸੇ ਹੈ ਨਹੀਂ ਅਸੀਂ ਤਾਂ ਕਰਜ਼ਾਈ ਹੋਏ ਪਏ ਹਰ ਤਨਖਾਹਂ ਦਿੱਤੇ ਜਾਂਦੇ ਆ ਅਸਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੇ ਮਤਲਬ ਕਰਜ਼ੇ ਥੱਲੇ ਆ ਗਈ ਫਿਰ ਜੇ ਵਿੱਦਿ aí ਕਰਜ਼ੇ ਥੱਲੇ ਆ ਗਈ ਫਿਰ ਕੀ ਸੋ ਅਸੀਂ ਉਹਨਾਂ ਨੂੰ ਮਤਲਬ 350 ਕਰੋੜ ਰੁਪਏ ਦਾ ਬਜਟ ਪੰਜਾਬ ਯੂਨੀਵਰਸਿਟੀ ਪਟਿਆਲਾ ਵਾਸਤੇ ਰੱਖਿਆ ਜੀ ਅੱਜ ਉਹ ਪਹਿਰਾ ਸਿਰ ਹੋ ਗਈ ਏ ਯੂਨੀਵਰਸਿਟੀ ਪਹਿਲੀ ਕਾਫੀ ਅੱਛਾ ਕਰ ਰਹੀ ਸੀ ਪਰ ਉੱਥੇ ਉਹਨਾਂ ਹੋਸਟਲ ਨਵੇਂ ਲੇਟੈਸਟ ਟੈਕਨੀਕਸ ਜਿਹੜੀਆਂ ਕੰਪਿਊਟਰ ਸਭ ਪੜਾਉਣ ਦੇ ਤਰੀਕੇ ਜਿਉਂ ਟੀਚਰਾਂ ਨੂੰ ਤਨਖਾਹ ਹੀ ਨਹੀਂ ਮਿਲੂਗੀ ਫਿਰ ਤੁਸੀਂ ਜਦੋਂ ਫਿਰ ਤੁਸੀਂ ਕਿਵੇਂ ਉਮੀਦ ਕਰ ਸਕਦੇ ਹੋ ਕਿ ਬਹੁਤ ਨਵੇਂ ਤਰੀਕੇ ਨਾਲ ਪੜਾਇਆ ਜਾਊਗਾ ਜਾਂ ਕੋਈ ਉਹ ਤਾਂ ਆਪਣੇ ਆਪ ਦੇ ਭਵਿੱਖ ਦੀ ਚਿੰਤਾ ਕਰ ਰਹੇ ਨੇ ਜਿਨ੍ਹਾਂ ਨੇ ਸਾਡਾ ਭਵਿੱਖ ਬਣਾਉਣਾ ਹੈ ਪਹਿਲਾਂ ਉਹਨਾਂ ਦਾ ਭਵਿੱਖ ਤਾਂ ਸੇਵ ਕਰੋ ਨਾ ਉਹ ਤਾਂ ਤਾਂ ਨਹੀਂ ਦਿੰਦੇ ਫਿਰਦੇ ਸੀ ਯੂਨੀਵਰਸਿਟੀ ਜੀ ਰੋਜ਼ਗਾਰ ਨਹੀਂ ਹੁੰਦੇ ਸੀ ਸੋ ਇਸ ਕਰਕੇ ਸਾਡੇ ਪੀਏਯੂ ਦੇ ਵਿੱਚ ਵੀ ਗੁਨਾਨਕ ਦੇਵ ਯੂਨੀਵਰਸਿਟੀ ਵਿੱਚ ਵੀ ਪੰਜਾਬ ਯੂਨੀਵਰਸਿਟੀ ਵਿੱਚ ਵੀ ਅਸੀਂ ਇਹ ਹੀ ਸੋਚ ਕੇ ਕੋਈ ਡਿਪਾਰਟਮੈਂਟ ਕਰਦੇ ਹਾਂ ਕਿ ਕੋਈ ਧੜੇ ਦਾ ਨਾ ਕੋਈ ਗਰੁੱਪ ਦਾ ਨਾ ਹੋਵੇ ਬੰਦਾ ਜਿਹੜਾ ਉਹ ادارے ਨੂੰ ਚਲਾ ਸਕਦਾ ਹੋਵੇ ਨੇ ਤਾਂ ਧੜੇ ਬੰਦੀਆਂ ਜਾਂ ਗਰੁੱਪੇਸਮ ਚ ਉਹ ਚ ਵੀ ਆਪਾਂ ਕਾਫੀ ਆਪਣਾ ਨੰਬਰ ਹੈ ਪੰਜਾਬੀਆਂ ਦਾ ਕਹਿੰਦੇ ਕਬੱਡੀ ਪੰਜਾਬੀਆਂ ਦੀ ਫੇਵਰਟ ਗੇਮ ਕਿਉਂ ਹੈ ਮੈਂ ਕਿਹਾ ਜੀ ਇਹਦਾ ਸੁਭਾਅ ਮਿਲਦਾ ਸਾਡੇ ਨਾਲ ਇਹਦੇ ਰੂਲ ਜਿਹੜੇ ਨੇ ਸਾਡੇ ਸੁਭਾਅ ਨਾਲ ਮਿਲਦੇ ਨੇ ਕਹਿੰਦੇ ਕਿਵੇਂ ਮੈਂ ਕਿਹਾ ਜੀ ਲੱਤਾਂ ਖਿੱਚਣੀਆਂ ਹੁੰਦੀਆਂ ਤਾਂ ਰੋਜ਼ ਕਰਦੇ ਆਂ ਕੰਮ ਅਸੀਂ ਹਨ ਵੀ ਇੱਕ ਬੰਦਾ ਆਇਆ ਉਹਨਾਂ ਦੀ ਮੰਜ਼ਲ ਤੇ ਜਾਣ ਨਹੀਂ ਦੇਣਾ ਆ ਤਾਂ ਰੋਜ਼ ਕਰਦੇ ਆਂ ਜੀ ਮੈਂ ਕੰਮ ਅਸੀਂ ਸੋ ਸਾਡਾ ਤਾਂ ਫੇਵਰਟ ਆ ਸਾਡੀ ਗੇਮ ਸਿੱਖ ਦੁੱਜ ਨੂੰ ਥੱਲੇ ਲਾਉਣਾ ਕਹਿੰਦਾ ਉਹ ਆਦਮੀ ਬਹੁਤ ਦੁਖੀ ਹੈ ਜਿਸ ਦਾ ਪੜੋਸੀ ਸੁਖੀ ਹੈ ਉਹ ਉੱਦਲੇ ਪਾਸੇ ਦੇਖੇ ਜਾਣਾ ਵਿੱਚ ਕਾਰ ਲੈ ਲੈਣਾ ਕੋਈ ਗਵਾਂਢੀ ਇਹ ਨਹੀਂ ਸੋਚਦੇ ਮਿਹਨਤ ਕਰਕੇ ਮੈਂ ਤਾਂ ਵੱਡੀ ਕਾਰ ਲਵਾਂ ਉਹੀ ਸੋਚ ਜਾਣਗੇ ਕੋਈ ਗੱਲ ਨਹੀਂ ਹਾਰਨ ਮਾਰਨ ਦਾ ਛਰੀਟਾ ਪਾਵਾਂਗੇ ਕਰੇ ਛਰੀਟੇ ਹੀ ਪਾ ਦਿੰਦੇ ਦੱਸ ਸੁ ਸੁਸੀ ਬੋਤਾਂ ਮਿਹਨਤੀ ਕਾ ਸਾਡੇ ਗੁਰੂਆਂ ਨੇ ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ ਚ ਖੜਨ ਦੀਆਂ ਸਿੱਖਿਆਵਾਂ ਦਿੱਤੀਆਂ ਮਜਰੂਮਾਂ ਦੇ ਹੱਕ ਚ ਲੜਨ ਦੀਆਂ ਸਿੱਖਿਆਵਾਂ ਦਿੱਤੀਆਂ ਅਸੀਂ ਦਾਦੇ ਤੋਂ ਲੈ ਕੇ ਉੁੱਤਿਆਂ ਤੱਕ ਸਰਵੰਸ ਬਾਰੇ ਹੋਏ ਗੁਰੂਆਂ ਦੇ ਵਾਰਿਸਾਂ ਸੀ ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਕਿ ਚਾਹੇ ਉਹ ਜਿੰਨੀ ਮਰਜੀ ਗਿਣਤੀ 'ਚ ਹੋਣ ਦੁਸ਼ਮਣ ਤਾਂ ਫਿਰ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਮੈਂ ਸਵਾ ਲੱਖ ਹੋ ਗਿਆ ਤੇ ਅਸੀਂ ਚਿੜੀਆਂ ਤੋਂ ਬਾਜ਼ ਤੜਾਉਣ ਵਾਲੇ ਗੁਰੂਆਂ ਦੇ ਵਾਰਿਸ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ 23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਣ ਵਾਲੇ ਸ਼ਹੀਦਾਂ ਦੇ ਵਾਰਿਸ ਸੋ ਇੰਨੀਆਂ ਕੁਰਬਾਨੀਆਂ ਔਰ ਇੰਨੀਆਂ ਲਾਸਾਨੀ ਕੁਰਬਾਨੀਆਂ ਕਿਸੇ ਹੋਰ ਕੰਮ ਕੋਲੇ ਜਾਂ ਖਿੱਤੇ ਕੋਲੇ ਨਹੀਂ ਆ ਕਿ ਜਿਹਨੀਆਂ ਆਪਣੇ ਕੋਲ ਸੰਭਾਲਣ ਦੀ ਲੋੜ ਆ ਬਸ ਯਾਦ ਕਰਨ ਦੀ ਲੋੜ ਆ ਆਪਣੇ ਵਿਰਸੇ ਨੂੰ ਆਪਣੇ ਸਾਹਿਤ ਨੂੰ ਆਪਣੀ ਬੋਲੀ ਨੂੰ ਜਿਹੜੀਆਂ ਕੌਮਾਂ ਯਾਦ ਰੱਖਦੀਆਂ ਨੇ ਉਹ ਜਿੰਦਾ ਰਹਿੰਦੀ ਜਿਹੜੀਆਂ ਪੁੱਲ ਜਾਂਦੀਆਂ ਨੇ ਬਹੁਤ ਸਾਰੀਆਂ ਬੋਲੀਆਂ ਖਤਮ ਹੋ ਗਈਆਂ ਲੋਪ ਹੋ ਗਈਆਂ ਬੋਲੀਆਂ ਲੋਪ ਹੋ ਗਈਆਂ ਸੋ ਇਸ ਕਰਕੇ ਸਾਨੂੰ ਐਡੀ ਕੋਈ ਚਿੰਤਾ ਦੀ ਗੱਲ ਨਹੀਂ ਹੈ ਕਿ ਪੰਜਾਬੀ ਕੋਈ ਐਡੀ ਛੋਟੀ ਮੋਟੀ ਭਾਸ਼ਾ ਨਹੀਂ ਹੈਗੀ ਵੀ ਜੇ ਚਾਰ ਬੰਦੇ ਹਿੰਦੀ ਬੋਲਣ ਵਾਲੇ ਆ ਗਏ ਜਾਂ ਕੋਈ ਅੰਗਰੇਜ਼ੀ ਵਾਲੇ ਆ ਗਏ ਉਹਦੇ ਨਾਲ ਭਾਸ਼ਾ ਨੂੰ ਕੋਈ ਖਤਰਾ ਨਹੀਂ ਬਹੁਤ ਵੱਡੀ ਭਾਸ਼ਾ ਸਾਡੀ ਅਮੀਰ ਭਾਸ਼ਾ ਹੈ ਪਰ ਹਾਂ ਇਹ ਹੈ ਕਿ ਸਾਨੂੰ ਸਾਹਿਤਕਾਰਾਂ ਨੂੰ ਯਾਦ ਕਰਨਾ ਪਊ ਉਹਨਾਂ ਨੂੰ ਸਨਮਾਨ ਕਰਨਾ ਪਊ ਉਹਨਾਂ ਦੀਆਂ ਕਿਤਾਬਾਂ ਸੰਭਾਲਨੀਆਂ ਪੈਣਗੀਆਂ ਟੈਕਨੋਲੋਜੀ ਮੁਤਾਬਕ ਜੋ ਦੁਨੀਆ ਦੀ ਲੇਟੈਸਟ ਟੈਕਨੋਲੋਜੀ ਹੈ ਉਹਦੇ ਮੁਤਾਬਕ ਸਾਨੂੰ ਬੋਲੀ ਨੂੰ ਅਪਡੇਟ ਕਰਨਾ ਪਊ ਆਧੁਨਿਕਤਾ ਨੂੰ ਵੀ ਅਪਣਾਉਣਾ ਪਊਗਾ ਕਿਉਂਕਿ ਮੈਂ ਖੁਦ ਇੱਕ ਕਲਾਕਾਰ ਦੇ ਤੌਰ ਤੇ ਵਿਚਰਿਆ ਹੋਇਆ ਮੈਨੂੰ ਪਤਾ ਹੈ ਕਿ ਪੰਜਾਬੀ ਮਾਂ ਬੋਲੀ ਜਿਹੜੀ ਹੈ ਮੈਂ ਪੂਰੀ ਦੁਨੀਆ ਦੇ ਵਿੱਚ ਗਿਆ ਨਿਊਜ਼ੀਲੈਂਡ ਤੋਂ ਲੈ ਕੇ ਕੈਲੀਫੋਰਨੀਆ ਦੇ ਵੈਸਟ ਕੋਸਟ ਤੱਕ ਜਿੱਦ ਤੱਕ ਸੂਰਜ ਚੜ੍ਹਦਾ ਪਹਿਲਾਂ ਨਿਊਜ਼ੀਲੈਂਡ ਤੋਂ ਫਿਰ ਕੈਲੀਫੋਰਨੀਆ ਜਾ ਕੇ ਛੁੱਪਦਾ ਉੱਥੇ ਤੱਕ ਗਏ ਹੋਏ ਆ ਬਹੁਤ ਸਾਰੇ ਪੰਜਾਬੀ ਬੜੇ ਵੈਲ ਸੈਟਲਡ ਪੰਜਾਬੀ ਨੇ ਪੂਰੀ ਦੁਨੀਆ ਚ ਬਹੁਤ ਮਿਹਨਤਾਂ ਕਰ ਕਰਕੇ ਉਹਨਾਂ ਨੇ ਉਹਨਾਂ ਮੁਲਕਾਂ ਚ ਵੀ ਆਪਣੇ ਸਿੱਕੇ ਜਮਾਏ ਨੇ ਆਪਣੇ ਝੰਡੇ ਗੱਡੇ ਨੇ ਤੇ ਉਹਨਾਂ ਨੂੰ ਵੀ ਇਹੀ ਫਿਕਰ ਰਹਿੰਦਾ ਪੰਜਾਬ ਦਾ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਦੇਸ਼ ਦੀਆਂ ਖਬਰਾਂ ਨਹੀਂ ਪੜ੍ਹਦੇ ਆਉਤੋਂ ਪਹਿਲਾਂ ਦੇਸ਼ ਪੰਜਾਬ ਚ ਸੁੱਖ ਸ਼ਾਂਤੀ ਹੈ ਪੰਜਾਬ ਤੋਂ ਤਾਂ ਨਹੀਂ ਕੋਈ ਮਾੜੀ ਖਬਰ ਦੇਖੋ ਕੁੜੀ ਚਾਹੇ ਜਿੰਨੇ ਮਰਜੀ ਅਮੀਰ ਕਰੇ ਵਿਆਹੀ ਜਾਵੇ ਉਹਦੀ ਇੱਕੋ ਹੀ ਇੱਛਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵੱਲੋਂ ਠੰਡੀਆਂ ਹਵਾਵਾਂ ਆਉਂਦੀਆਂ ਰਹਿਣ ਸੋ ਇਹ ਪੇਕੇ ਨੇ ਉਹਨਾਂ ਦੇ ਜਿਹੜੇ ਬਾਹਰ ਬੈਠੇ ਨੇ 18-18 ਘੰਟੇ ਬਿਵੀ ਘੰਟੇ ਨੇ ਸ਼ਿਫਟਾਂ ਲਾ ਕੇ ਮਿਹਨਤਾਂ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਉੱਥੇ ਸਟੈਬਲਿਸ਼ ਕੀਤਾ ਇਝੇ ਕਰਕੇ ਫਿਰ ਸਾਰੇ ਉਹ ਕੋਈ ਪੰਜਾਬੀ ਜਿੱਥੇ ਵੀ ਜਾਂਦੇ ਆ ਉਹਦਾ ਗਾਣਾ ਤੇ ਖਾਣਾ ਨਾਲ ਲੈ ਜਾਂਦੇ ਆ ਜਿਵੇਂ ਕੋਈ ਸ਼ਹਿਰੀ ਪੰਜਾਬ ਢਾਬਾ ਨਾਲ ਹੀ ਕੈਸਟਾਂ ਦੀ ਦੁਕਾਨ ਹੁੰਦੀ ਹੈ ਇੱਧਰ ਗਾਣੇ ਚਲੀ ਜਾਂਦੇ ਨੇ ਇੱਧਰ ਰੋਟੀ ਨੇ ਸੋ ਜਿੱਥੇ ਜਿੱਥੇ ਪੰਜਾਬੀ ਜਾਣਗੇ ਸਿੰਗਰ ਪੰਜਾਬ ਦੇ ਉੱਥੇ ਉੱਥੇ ਜਾਣਗੇ ਉਹ ਬੁਲਾਉਂਦੇ ਨੇ ਉਹ ਬਾਤਲ ਸਾਹਿਬ ਵੀ ਖੁਦ ਕਵੀ ਸੰਮੇਲਨ ਲਈ ਟੋਰਾਂਟੋ ਵੈਨਕੂਵਰ ਬਹੁਤ ਵਾਜੰਦਰੀ ਬਹੁਤ ਸੋ ਮੈਂ ਅੱਜ ਉਹਨਾਂ ਨੂੰ ਯਾਦ ਕਰਦੇ ਆਂ ਜਾਣਾਂ ਤਾਂ ਚੱਲੂ ਹਰੇਕ ਨੇ ਪਰ ਇਦਾਂ ਅਚਾਨਕ ਚਲੇ ਜਾਣਾ ਬਹੁਤ ਦੁੱਖਦਾਇਕ ਹੁੰਦਾ ਤੇ ਜਾਣੇ ਕੀ ਖਬਰ ਆਈ ਕਿ ਮਤਲਬ ਸਵੇਰ ਨੂੰ ਉੱਠੇ ਨਹੀਂ ਤੇ ਇੱਕ ਬਹੁਤ ਮਤਲਬ ਵੱਡਾ ਇਸ ਸਦੀ ਦਾ ਘਾਟਾ ਜਿਹੜਾ ਪੰਜਾਬੀ ਸਾਹਿਤ ਨੂੰ ਪੰਜਾਬੀ ਬੋਲੀ ਨੂੰ ਬਿਆਪ ਭਾਈ ਇਹ ਕਿ ਉਹਨਾਂ ਦੀ ਹੁਣ ਆਪਾਂ ਜਿਆਦਾ ਨੂੰ ਸੰਭਾਲ ਲਈਏ ਉਹਨਾਂ ਦੇ ਨਾਂ ਤੇ ਅਵਾਰਡ ਜਿਹੜੇ ਨੇ ਉਹਨਾਂ ਦੇ ਨਾਂ ਤੇ ਗੋਸ਼ਟੀਆਂ ਉਹਨਾਂ ਦੇ ਨਾਂ ਤੇ ਉਹਨਾਂ ਦੀਆਂ ਕਵਤਾਵਾਂ ਨੂੰ ਪੜਿਆ ਜਾਵੇ ਤਾਂ ਕਿ ਨਵੀਂ ਪੀੜੀ ਜਿਹੜੀ ਹੈ ਉਹ ਉਥੋਂ ਦੀਵੇ ਤੋਂ ਲੋਅ ਲੈ ਸਕੇ ਜਿਹੜਾ ਕਿਹਾ ਗਿਆ ਕਿ ਐਥਿਕ AI ਦਾ ਸੰਤ ਹੈ ਐਥੀਕਲ ਦਾ ਤੋਂ ਇੱਥੇ ਬਾਦਰ ਸਾਹਿਬ ਦੇ ਨਾਂ ਤੇ ਹੀ ਸੁਜੀਤ ਹਾਂਜੀ ਸੁਜੀਤ ਪਾਤਰ ਸਾਹਿਬ ਦੇ ਨਾਮ ਤੇ ਨਾ ਸੁਜੀਤ ਪਾਤਰ ਸੈਂਟਰ ਫਾਰ ਐਥਿਕ ਐਥੀਕਲ AI ਇੱਕ ਸੈਂਟਰ ਬਣਾਵਾਂਗੇ ਇੱਥੇ ਯੂਨੀਵਰਸਿਟੀ ਤੇ ਉਹ ਵਾਸਤੇ ਜਿੰਨਾ ਵੀ ਤੁਸੀਂ ਰੂਪਰੇਖਾ ਬਣਾ ਕੇ ਦੇ ਦਿਓ ਜੀ ਵਿਸ਼ਾ ਕੋਈ ਬਜਟ ਵਗੈਰਾ ਸਾਰਾ ਦਾਸਤ ਤੇ ਉਹਦੇ ਲਈ ਤੁਸੀਂ ਜੋ ਵੀ ਸਥਾਨ ਚੁਣੋਗੇ यूनिवर्सिटी कितने भी करूंगा और जो भी लेटेस्ट टेक्नोलॉजी होगी वो है, तो है। बंदे जी है असंको मुहैया करावे नहीं जी फर्ज बन गया फर्ज है बैठो बैठो प्लीज ऐसा एहसान नहीं है ये फर्ज है क्योंकि सरकार का कम हूँ कि अपने ਆਪਣੇ ਨਾਗਰਿਕਾਂ ਦੀ ਸੇਫਟੀ ਉਹਨਾਂ ਦੇ ਰੋਜ਼ਗਾਰ ਉਹਨਾਂ ਦੇ ਘਰਾਂ ਦੇ ਚੁੱਲਿਆਂ ਦੀ ਅੱਗ ਦੀ ਫਿਕਰ ਇਹ ਸਰਕਾਰਾਂ ਦੇ ਫਰਜ਼ ਨੇ ਸੀ ਸਾਹਿਤਕਾਰਾਂ ਨੂੰ ਗੀਤਕਾਰਾਂ ਨੂੰ ਜ ਜਿਨ੍ਹਾਂ ਨੇ ਪੰਜਾਬੀ ਬੋਲੀ ਲਈ ਕੁਝ ਯੋਗਦਾਨ ਪਾਇਆ ਉਹਨਾਂ ਨੂੰ ਸਨਮਾਨਤ ਕਰਨਾ ਉਹਨਾਂ ਨੂੰ ਸੰਭਾਲ ਕੇ ਰੱਖਣਾ ਇਹ ਫਰਜ਼ ਪੰਦੇ ਸਾਡੀ ਸੋ ਅੱਜ ਮੈਂ ਮੱਗੀ ਦਾ ਦਿਨ ਅੱਜ ਚਾਲੀ ਮੁਕਤੀਆਂ ਦੀ ਧਰਤੀ ਤੇ ਮੁਖਸਰ ਸਾਹਿਬ ਬਹੁਤ ਪਾਰੀ ਗਿਣਤੀ ਚ ਸੰਗਤਾਂ ਉੱਥੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਉੱਥੇ ਜਾ ਕੇ ਸ਼ਹੀਦਾਂ ਨੂੰ ਯਾਦ ਕਰਦੇ ਆਂ ਉੱਥੇ ਜਾ ਕੇ ਜਿੱਥੇ ਬੇਦਾਵੇ ਪਾੜੇ ਸੀ ਸੋ ਅੱਜ ਦਾ ਦਿਨ ਇਸ ਤੋਂ ਖੰਭੀ ਬਹੁਤ ਇਤਿਹਾਸਿਕ ਹੈ ਪਰ ਮੈਨੂੰ ਸਭੀ ਸਾਹਿਬ ਨੇ ਕਿਹਾ ਕਿ ਇੱਥੇ ਪਹਿਲਾ ਉਹਨਾਂ ਦਾ ਫੰਕਸ਼ਨ ਕਰਨਾ ਹੈ ਦੁਨੀਆ ਤੇ ਜਾਣ ਤੋਂ ਬਾਅਦ ਉਹਨਾਂ ਨੇ ਇਹ ਅੱਜ ਪਹਿਲਾ ਕਰਨਾ ਹੈ ਤਾਂ ਮੈਂ ਕਿਹਾ ਜੀ ਮੈਂ ਆਜੂਗਾ ਜੁਮੈਨ ਬਹੁਤ ਚੰਗਾ ਲੱਗਿਆ ਤੁਹਾਡੇ ਵਰਗੇ ਲੋਕ ਜਿਹੜੇ ਨੇ ਹਾਂ ਨਹੀਂ ਤਾਂ ਇਸ ਕਿਸਮ ਦੀਆਂ ਵਿਚਾਰ ਗੋਸ਼ਟੀਆਂ ਵਾਸਤੇ ਮਤਲਬ ਹਾਲ ਖਾਲੀ ਹੁੰਦੇ ਆ ਪਰ ਇੱਥੇ ਅੱਜ ਤੁਹਾਨੂੰ ਪੂਰਾ ਫੁੱਲ ਹਾਊਸ ਦੇਖ ਕੇ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਨਕਲਾਬ ਵਾਲੇ ਦੀਵੇ ਵਿੱਚ ਤੇਲ ਪਾਉਣ ਵਾਲੇ ਹੈਗੇ ਅਜੇ ਦੀਵਾ ਭੋਜਨ ਨਹੀਂ ਦੇਣਾ ਸੋ ਤੁਹਾਡਾ ਇੱਥੇ ਚੱਲਿਆ ਹੋਇਆ ਇੱਕ ਕਦਮ ਸਾਡੇ ਲਈ ਸਿਰਮੱਥ ਹੈ ਔਰ ਨਹੀਂ ਤਾਂ ਪਾ ਦੇਖਦੇ ਹਾਂ ਅਮ ਤੌਰ ਤੇ ਕਿ ਲੋੜੀ ਤੋਂ ਅਗਲਾ ਦਿਨ ਜਿਹੜਾ ਵੈਸੇ ਹੀ ਦੁਪਹਿਰ ਤੋਂ ਬਾਅਦ ਹੀ ਉੱਠਦੇ ਆਂ ਪਰ ਤਾਂ 10 ਵਜੇ ਫੋਲੋ ਆ ਪਿਆ ਹਾਲ ਇਹਦਾ ਮਤਲਬ ਪਤਰ ਸਾਹਿਬ ਦੀ ਜਿਹੜੀ ਪਿਆਰ ਹੈ ਜਿਹੜਾ ਉਹਨਾਂ ਦਾ ਉਹਦਾ ਕੋਈ ਕੀਮਤ ਕਿਸੇ ਕਰੰਸੀ 'ਚ ਨਹੀਂ ਹੋ ਸਕਦੀ ਸੋ ਤੁਸੀਂ ਇੱਥੇ ਪਹੁੰਚੇ ਤੁਹਾਡਾ ਵੀ ਚੱਲਿਆ ਹੋਇਆ ਸਾਰਿਆਂ ਦਾ ਇੱਕ ਕਦਮ ਸਿਰ ਮੱਥੇ ਔਰ ਅਗਿੱਖ ਦੇ ਵਿੱਚ ਸੁਜੀਤ ਪਾਤੜਾ ਦੀ ਯਾਦਗਾਰੀ ਅਵਾਰਡ ਵੀ ਦੇਵਾਂਗੇ ਜਿਹੜੇ ਨਵੇਂ शायर जहिड़े हुणगे नवे मुंडे उन्हनि मतिलब माणु महसूस हुजे की